ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਬਾਦਸ਼ਾਹ ਜਹਾਂਗੀਰ ਨੇ ਸ਼ਿਕਾਰ ਤੇ ਜਾਣ ਦੀ ਬੇਨਤੀ ਕੀਤੀ, ਤਾਂ ਬਾਦਸ਼ਾਹ ਦੀ ਬੇਨਤੀ ਨੂੰ ਮੰਨ ਕੇ ਗੁਰੂ ਜੀ ਸ਼ਿਕਾਰ ਨੂੰ ਚੱਲ ਪਏ ਤੇ ਸ਼ਿਕਾਰ ਕਰਨ ਲਈ ਸੰਘਣੇ ਜੰਗਲ ਵਿੱਚ ਵੜ ਗਏ ਤੇ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਬਾਦਸ਼ਾਹ ਜਹਾਂਗੀਰ ਨੇ ਗੁਰੂ ਜੀ ਨੂੰ ਸ਼ਿਕਾਰ ਕਰਦਿਆਂ ਵੇਖਿਆ, ਤਾਂ ਉਹ ਗੁਰੂ ਜੀ ਦੀ ਸ਼ਸਤਰ ਵਿੱਦਿਆ ਨੂੰ ਵੇਖ ਕੇ ਬੜਾ ਪ੍ਰਸੰਨ ਹੋਇਆ। ਬਾਦਸ਼ਾਹ ਜਹਾਂਗੀਰ ਨੂੰ ਕੁਝ ਦਿਨ ਪਹਿਲਾਂ ਹੀ ਪਤਾ ਲੱਗਾ ਸੀ ਕਿ ਇਸ ਜੰਗਲ ਵਿੱਚ ਇੱਕ ਖੂੰਖਾਰ ਸ਼ੇਰ ਰਹਿੰਦਾ ਹੈ, ਤਾਂ ਬਾਦਸ਼ਾਹ ਨੇ ਗੁਰੂ ਜੀ ਦੇ ਨਾਲ ਉਸ ਸ਼ੇਰ ਦੇ ਬਾਰੇ ਜ਼ਿਕਰ ਕੀਤਾ ਅਤੇ ਉਹਨਾਂ ਨੂੰ ਉਸ ਪਾਸੇ ਨੂੰ ਲੈ ਗਿਆ ਜਿਸ ਪਾਸੇ ਉਹ ਖੂੰਖਾਰ ਸ਼ੇਰ ਰਹਿੰਦਾ ਸੀ। ਜਦੋਂ ਸ਼ੇਰ ਨੇ ਆਪਣੇ ਆਲੇ ਦੁਆਲੇ ਹੁੰਦੀ ਛੇੜਛਾੜ ਨੂੰ ਸੁਣਿਆ, ਤਾਂ ਉਹ ਭਬਕ ਮਾਰ ਕੇ ਝਾੜੀਆਂ ਤੋਂ ਬਾਹਰ ਨਿਕਲਿਆ। ਉਸ ਖੂੰਖਾਰ ਸ਼ੇਰ ਦਾ ਵਿਸ਼ਾਲ ਸਰੀਰ ਵੇਖ ਕੇ ਤੇ ਉਸ ਦੀ ਭਿਆਨਕ ਆਵਾਜ਼ ਸੁਣ ਕੇ ਜਹਾਂਗੀਰ ਤੇ ਉਸ ਦੇ ਸਾਥੀਆਂ ਦੇ ਲੂੰ ਕੰਡੇ ਖੜ੍ਹੇ ਹੋ ਗਏ, ਕਿਉਂਕਿ ਜਿਹੜਾ ਸ਼ੇਰ ਸੀ ਉਹ ਆਮ ਸ਼ੇਰਾਂ ਤੋਂ ਕਾਫੀ ਵੱਡਾ ਤੇ ਖੂੰਖਾਰ ਦਿਖਾਈ ਦਿੰਦਾ ਸੀ। ਇੰਨਾ ਭਿਆਨਕ ਸ਼ੇਰ ਵੇਖ ਕੇ ਹਾਥੀ ਦੀਆਂ ਚੰਗਿਆੜੀਆਂ ਨਿਕਲ ਗਈਆਂ। ਬਾਦਸ਼ਾਹ ਜਹਾਂਗੀਰ ਉਸ ਸ਼ੇਰ ਨੂੰ ਵੇਖ ਕੇ ਆਪਣਾ ਹਾਥੀ ਪਿੱਛੇ ਲੈ ਗਿਆ ਤੇ ਪਿੱਛੇ ਜਾ ਕੇ ਉਸਨੇ ਆਪਣੇ ਨਾਲ ਆਏ ਸ਼ਿਕਾਰੀਆਂ ਨੂੰ ਕਿਹਾ ਕਿ ਜਿਹੜਾ ਵੀ ਇਸ ਖੂੰਖਾਰ ਸ਼ੇਰ ਨੂੰ ਮਾਰੇਗਾ, ਮੈਂ ਉਸ ਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ। ਪਰ ਉਸ ਭਿਆਨਕ ਡਰਾਉਣੇ ਸ਼ੇਰ ਨੂੰ ਵੇਖ ਕੇ ਡਰਦਾ ਮਾਰਾ ਕੋਈ ਜਣਾ ਵੀ ਅੱਗੇ ਨਹੀਂ ਵਧਿਆ ਤੇ ਸਾਰੇ ਜਣੇ ਪਿੱਛੇ ਵੱਲ ਨੂੰ ਹਟ ਗਏ। ਪਰ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਇੱਕ ਕਦਮ ਵੀ ਪਿਛਾਂਹ ਨਹੀਂ ਹਟੇ ਤੇ ਸ਼ੇਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਸ ਨੂੰ ਵੇਖਦੇ ਰਹੇ। ਤਾਂ ਬਾਦਸ਼ਾਹ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਇਸ ਸ਼ੇਰ ਨੂੰ ਮਾਰਨਾ ਮੇਰੇ ਹੱਥ ਵੱਸ ਨਹੀਂ ਹੈ, ਪਰ ਕੀ ਤੁਸੀਂ ਇਸ ਸ਼ੇਰ ਦਾ ਸ਼ਿਕਾਰ ਕਰ ਸਕਦੇ ਹੋ? ਤਾਂ ਗੁਰੂ ਜੀ ਨੇ ਜਵਾਬ ਵਿੱਚ ਕਿਹਾ ਕਿ ਜੇਕਰ ਅਕਾਲ ਪੁਰਖ ਨੇ ਚਾਹਿਆ ਤਾਂ ਕੁਝ ਵੀ ਮੁਮਕਿਨ ਨਹੀਂ ਹੈ। ਉਸ ਵੇਲੇ ਗੁਰੂ ਜੀ ਨੇ ਇੱਕ ਹੱਥ ਵਿੱਚ ਤਲਵਾਰ ਲਈ ਤੇ ਦੂਸਰੇ ਹੱਥ ਵਿੱਚ ਢਾਲ ਲਈ, ਤਾਂ ਗੁਰੂ ਜੀ ਨੇ ਅੱਗੇ ਵੱਧ ਕੇ ਉਸ ਸ਼ੇਰ ਨੂੰ ਲਲਕਾਰਿਆ। ਤਾਂ ਗੁਰੂ ਜੀ ਦੀ ਲਲਕਾਰ ਸੁਣ ਕੇ ਸ਼ੇਰ ਕ੍ਰੋਧ ਵਿੱਚ ਆ ਗਿਆ ਤੇ ਉਸ ਦੀਆਂ ਅੱਖਾਂ ਕੋਲੇ ਵਾਂਗੂ ਭਖਣ ਲੱਗ ਪਈਆਂ। ਸ਼ੇਰ ਬੜੀ ਜ਼ੋਰ ਨਾਲ ਗਰਜਿਆ ਤਾਂ ਗੁਰੂ ਜੀ ਵੱਲ ਨੂੰ ਵਧਿਆ, ਤਾਂ ਗੁਰੂ ਜੀ ਨੇ ਆਪਣੀ ਢਾਲ ਉਸ ਦੇ ਸਿਰ ਉੱਤੇ ਮਾਰੀ ਤੇ ਜ਼ੋਰ ਨਾਲ ਪਿੱਛੇ ਵੱਲ ਨੂੰ ਧੱਕ ਦਿੱਤਾ, ਤਾਂ ਸ਼ੇਰ ਪਿਛਾਂਹ ਜ਼ਮੀਨ ਉੱਤੇ ਡਿੱਗ ਪਿਆ। ਸ਼ੇਰ ਦੂਸਰੀ ਵਾਰ ਫਿਰ ਤੋਂ ਉੱਠਿਆ ਤੇ ਇਸ ਵਾਰ ਉਸਨੇ ਗੁਰੂ ਜੀ ਦੇ ਚਿਹਰੇ ਉੱਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਸ ਵਾਰ ਗੁਰੂ ਜੀ ਨੇ ਆਪਣੇ ਇੱਕ ਹੱਥ ਦੀ ਢਾਲ ਨਾਲ ਸ਼ੇਰ ਦੇ ਵਾਰ ਨੂੰ ਰੋਕਿਆ ਤੇ ਦੂਸਰੇ ਹੱਥ ਨਾਲ ਆਪਣੀ ਤਲਵਾਰ ਨਾਲ ਸ਼ੇਰ ਉੱਤੇ ਵਾਰ ਕੀਤਾ।
ਤਾਂ ਗੁਰੂ ਜੀ ਦਾ ਇੱਕ ਵਾਰ ਇੰਨਾ ਸ਼ਕਤੀਸ਼ਾਲੀ ਸੀ ਕਿ ਉਸ ਖੁੰਖਾਰ ਸ਼ੇਰ ਦੇ ਦੋ ਟੋਟੇ ਹੋ ਗਏ ਤੇ ਹਵਾ ਵਿੱਚ ਉੱਡਦਾ ਹੋਇਆ ਸ਼ੇਰ ਧਰਤੀ ਤੇ ਆਣ ਡਿੱਗਿਆ। ਕੁਛ ਹੀ ਪਲਾਂ ਵਿੱਚ ਸ਼ੇਰ ਦੀ ਜਾਨ ਨਿਕਲ ਗਈ ਤੇ ਉਸ ਦਾ ਜ਼ਖਮੀ ਸਰੀਰ ਤੜਫਣੋਂ ਬੰਦ ਹੋ ਗਿਆ। ਜਿਵੇਂ ਹੀ ਸ਼ੇਰ ਮਰਿਆ ਤਾਂ ਉਸ ਦੇ ਸਰੀਰ ਵਿੱਚੋਂ ਇੱਕ ਰੋਸ਼ਨੀ ਨਿਕਲੀ ਤੇ ਆਸਮਾਨ ਵੱਲ ਨੂੰ ਉੱਡ ਗਈ। ਬਾਦਸ਼ਾਹ ਜਹਾਂਗੀਰ ਉਸ ਰੋਸ਼ਨੀ ਨੂੰ ਵੇਖ ਕੇ ਬਹੁਤ ਹੈਰਾਨ ਹੋਇਆ ਤੇ ਗੁਰੂ ਜੀ ਦੇ ਕੋਲੋਂ ਉਸ ਰੋਸ਼ਨੀ ਦਾ ਕਾਰਨ ਪੁੱਛਣ ਲੱਗਾ ਤਾਂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਜਵਾਬ ਦਿੱਤਾ ਕਿ ਉਹ ਵੇਖ, ਉਸ ਸ਼ੇਰ ਦੀ ਆਤਮਾ ਉਸ ਰੁੱਖ ਤੇ ਬੈਠੀ ਹੋਈ ਹੈ, ਤੂੰ ਆਪ ਹੀ ਪੁੱਛ ਲੈ। ਤਾਂ ਬਾਦਸ਼ਾਹ ਦੇ ਪੁੱਛਣ ਤੇ ਉਸ ਸ਼ੇਰ ਦੀ ਆਤਮਾ ਨੇ ਦੱਸਿਆ ਕਿ ਮੈਂ ਤੇਰੇ ਦਾਦੇ ਅਕਬਰ ਦਾ ਸਲਾਹਕਾਰ ਸੀ ਤੇ ਹਰ ਸਮੇਂ ਬਾਦਸ਼ਾਹ ਅਕਬਰ ਦੇ ਨਾਲ ਹੀ ਰਹਿੰਦਾ ਸੀ। ਜਦੋਂ ਰਾਜਾ ਅਕਬਰ ਨੇ ਕਿਤੇ ਵੀ ਜਾਣਾ ਹੁੰਦਾ ਸੀ ਤਾਂ ਮੈਂ ਹਮੇਸ਼ਾ ਉਹਨਾਂ ਦੇ ਨਾਲ ਹੀ ਹੁੰਦਾ ਸੀ। ਇੱਕ ਵਾਰੀ ਰਾਜਾ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਨੂੰ ਗਿਆ ਤੇ ਉਹ ਗੁਰੂ ਸਾਹਿਬ ਜੀ ਦੇ ਬਚਨਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਪਰ ਮੇਰੇ ਕੋਲੋਂ ਇਹ ਜਰਿਆ ਨਹੀਂ ਗਿਆ ਕਿ ਇਹ ਇੱਕ ਮੁਸਲਮਾਨ ਪਾਤਸ਼ਾਹ ਹੋ ਕੇ ਇਹਨਾਂ ਸਿੱਖਾਂ ਦੇ ਗੁਰੂ ਅੱਗੇ ਆਪਣਾ ਸ਼ੀਸ਼ ਕਿਉਂ ਝੁਕਾ ਰਿਹਾ ਹੈ। ਇਹ ਬਹੁਤ ਗਲਤ ਗੱਲ ਹੈ। ਇਹ ਵੇਖ ਕੇ ਮੇਰੇ ਮਨ ਵਿੱਚ ਬਹੁਤ ਬੁਰੇ-ਬੁਰੇ ਖਿਆਲ ਆਏ ਤੇ ਮੈਂ ਮਨ ਹੀ ਮਨ ਗੁਰੂ ਘਰ ਦੀ ਨਿੰਦਿਆ ਵੀ ਕੀਤੀ। ਉਸੇ ਰਾਤ ਮੈਂ ਘਰ ਵਾਪਸ ਆਣ ਕੇ ਮਾਸ ਨਾਲ ਰੋਟੀ ਖਾਧੀ ਤੇ ਮਾਸ ਥੋੜ੍ਹਾ ਕੱਚਾ ਸੀ, ਜਿਸ ਕਰਕੇ ਉਹ ਮੇਰੇ ਮਿਹਦੇ ਵਿੱਚ ਫਸ ਗਿਆ ਤੇ ਪਚਿਆ ਨਾ। ਮਾਸ ਨਾ ਪਚਣ ਕਰਕੇ ਮੇਰੀ ਮੌਕੇ ਤੇ ਹੀ ਮੌਤ ਹੋ ਗਈ ਤੇ ਜਦੋਂ ਮੈਂ ਮਰਿਆ ਤਾਂ ਉਸ ਵੇਲੇ ਮੇਰੀ ਸੁਰਤ ਮਾਸ ਵਿੱਚ ਹੀ ਸੀ, ਜਿਸ ਕਰਕੇ ਮੈਨੂੰ ਸ਼ੇਰ ਦੀ ਜੂਨ ਮਿਲੀ ਤੇ ਮੈਂ ਕਾਫੀ ਸਮੇਂ ਤੋਂ ਇਸ ਸ਼ੇਰ ਦੀ ਜੂਨ ਵਿੱਚ ਪਿਆ ਦੁਖੀ ਹੋ ਰਿਹਾ ਸਾਂ। ਪਰ ਅੱਜ ਗੁਰੂ ਜੀ ਨੇ ਮੇਰੇ ਉੱਤੇ ਬਹੁਤ ਵੱਡੀ ਮਿਹਰ ਕੀਤੀ ਹੈ ਕਿ ਮੈਨੂੰ ਬਖਸ਼ ਲਿਆ ਤੇ ਆਪ ਆਣ ਕੇ ਮੇਰਾ ਉਧਾਰ ਕੀਤਾ ਹੈ। ਗੁਰੂ ਸਾਹਿਬ ਜੀ ਦੇ ਹੱਥੋਂ ਮਰਨ ਕਰਕੇ ਮੇਰਾ ਜਨਮ ਮਰਨ ਦਾ ਗੇੜ ਮੁੱਕ ਗਿਆ ਹੈ ਤੇ ਹੁਣ ਮੈਂ ਮੁਕਤ ਹੋ ਗਿਆ ਹਾਂ। ਇਹ ਸੁਣ ਕੇ ਸਾਰੇ ਜਣੇ ਬਹੁਤ ਹੈਰਾਨ ਹੋਏ ਤੇ ਸਾਰਿਆਂ ਦੀ ਗੁਰੂ ਜੀ ਦੇ ਪ੍ਰਤੀ ਹੋਰ ਵੀ ਸ਼ਰਧਾ ਵੱਧ ਗਈ ਤੇ ਸਾਰਿਆਂ ਜਣਿਆਂ ਨੇ ਧੰਨ ਧੰਨ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਚਰਨਾਂ ਤੇ ਸ਼ੀਸ਼ ਝੁਕਾਇਆ। ਗੁਰੂ ਪਿਆਰਿਓ, ਸਤਿਨਾਮ ਸ੍ਰੀ ਵਾਹਿਗੁਰੂ।